ਹੈਲੋ ਦੋਸਤੋ, ਕੀ ਤੁਸੀਂ ਵੀ ਕਈ ਵਾਰ ਯਾਦਦਾਸ਼ਤ ਕਮਜ਼ੋਰ ਹੋਣ, ਧਿਆਨ ਟੁੱਟਣ ਜਾਂ ਫੈਸਲਾ ਕਰਨ ਵਿੱਚ ਸਮਾਂ ਲੱਗਣ ਕਾਰਨ ਤੰਗ ਆ ਜਾਂਦੇ ਹੋ? ਬਦਾਮ ਵੀ ਖਾਧੇ, ਧਿਆਨ ਵੀ ਕੀਤਾ, ਪਰ ਫਰਕ ਫਿਰ ਵੀ ਘੱਟ ਹੀ ਲੱਗਿਆ। ਕਾਰਨ ਸਾਫ਼ ਹੈ, ਦਿਮਾਗ ਵੀ ਬਾਕੀ ਸਰੀਰ ਵਾਂਗ ਨਵੀਆਂ ਚੁਣੌਤੀਆਂ ਚਾਹੁੰਦਾ ਹੈ। ਅੱਜ ਮੈਂ ਤੁਹਾਡੇ ਨਾਲ 6 ਗੁਪਤ ਦਿਮਾਗੀ ਤਰੀਕੇ ਸਾਂਝੇ ਕਰਾਂਗਾ, ਜੋ ਤੁਹਾਡੀ ਸੋਚ ਨੂੰ ਹੌਲੀ ਤੋਂ ਤੇਜ਼ ਬਣਾ ਸਕਦੇ ਹਨ। 1. ਜਾਣਬੁੱਝ ਕੇ ਰਾਹ ਬਦਲੋ। ਦਿਮਾਗ ਦੇ ਰੋਜ਼ਾਨਾ ਦੇ ਆਪੇ ਚੱਲਣ ਵਾਲੇ ਤਰੀਕਿਆਂ ਨੂੰ ਤੋੜਨ ਲਈ, ਜਿੱਥੇ ਤੁਸੀਂ ਹਰ ਰੋਜ਼ ਜਾਂਦੇ ਹੋ, ਅੱਜ ਉਸ ਰਾਹ ਨੂੰ ਹੌਲੀ ਬਦਲੋ। ਜੇ ਹਮੇਸ਼ਾ ਸੱਜੇ ਮੁੜਦੇ ਹੋ, ਤਾਂ ਅੱਜ ਖੱਬੇ ਮੁੜੋ। ਸੁਪਰਮਾਰਕੀਟ ਵਿੱਚ ਵੀ ਹਮੇਸ਼ਾ ਵਾਲੀ ਲਾਈਨ ਛੱਡ ਕੇ ਕਿਸੇ ਹੋਰ ਲਾਈਨ ਤੋਂ ਸਮਾਨ ਚੁਣੋ। ਜਦੋਂ ਤੁਸੀਂ ਜਾਣੇ ਪਛਾਣੇ ਰਾਹ ਤੋਂ ਥੋੜ੍ਹਾ ਹਟਦੇ ਹੋ, ਤਾਂ ਦਿਮਾਗ ਨਵੇਂ ਤਰੀਕੇ ਬਣਾਉਣਾ ਸ਼ੁਰੂ ਕਰਦਾ ਹੈ, ਜਿਸ ਨਾਲ ਸਿੱਖਣ ਦੀ ਸਮਰੱਥਾ ਵੱਧਦੀ ਹੈ। 2. 10 ਸੈਕਿੰਡ ਵਾਲਾ ਯਾਦ ਤਰੀਕਾ। ਥੋੜ੍ਹੇ ਸਮੇਂ ਦੀ ਯਾਦ ਤਿੱਖੀ ਕਰਨ ਲਈ ਕੋਈ ਨਵਾਂ ਨੰਬਰ, ਸ਼ਬਦ ਜਾਂ ਨੰਬਰ ਪਲੇਟ ਸਿਰਫ 10 ਸੈਕਿੰਡ ਲਈ ਧਿਆਨ ਨਾਲ ਵੇਖੋ। ਫਿਰ ਅੱਖਾਂ ਬੰਦ ਕਰਕੇ ਉਸ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰੋ। ਇਸ ਨਾਲ ਦਿਮਾਗ ਜ਼ਰੂਰੀ ਜਾਣਕਾਰੀ ਨੂੰ ਤੇਜ਼ੀ ਨਾਲ ਸੰਭਾਲਣਾ ਸਿੱਖਦਾ ਹੈ। 3. ਉਲਟਾ ਬੋਲੋ। ਸੋਚਣ ਦੀ ਗਤੀ ਤੇ ਭਾਸ਼ਾ ਸਮਝਣ ਦੀ ਤਾਕਤ ਵਧਾਉਣ ਲਈ ਰੋਜ਼ ਇੱਕ ਛੋਟਾ ਵਾਕ ਚੁਣੋ ਤੇ ਉਸ ਨੂੰ ਉਲਟੇ ਤਰੀਕੇ ਨਾਲ ਬੋਲੋ। ਉਦਾਹਰਣ, ਮੈਂ ਚਾਹ ਪੀ ਰਿਹਾ ਹਾਂ, ਹਾਂ ਰਿਹਾ ਪੀ ਚਾਹ ਮੈਂ। ਇਸ ਤਰੀਕੇ ਨਾਲ ਦਿਮਾਗ ਨੂੰ ਵਧੇਰੇ ਮਿਹਨਤ ਕਰਨੀ ਪੈਂਦੀ ਹੈ, ਜਿਸ ਨਾਲ ਸੋਚਣ ਦੀ ਲਚਕਤਾ ਅਤੇ ਸਮੱਸਿਆ ਹੱਲ ਕਰਨ ਦੀ ਸਮਰੱਥਾ ਵੱਧਦੀ ਹੈ। 4. ਅਜੀਬ ਜਗ੍ਹਾ ਤੇ ਸਿੱਖੋ। ਕੋਈ ਵੀ ਨਵੀਂ ਚੀਜ਼, ਫਾਰਮੂਲਾ, ਸ਼ਬਦ ਜਾਂ ਨਾਮ ਹਮੇਸ਼ਾ ਇੱਕੋ ਜਗ੍ਹਾ ਬੈਠ ਕੇ ਨਾ ਸਿੱਖੋ। ਕਦੇ ਬਾਥਰੂਮ ਵਿੱਚ, ਕਦੇ ਰਸੋਈ ਵਿੱਚ, ਕਦੇ ਬਾਲਕਨੀ ਵਿੱਚ ਪੜ੍ਹੋ। ਵੱਖਰੇ ਮਾਹੌਲ ਵਿੱਚ ਸਿੱਖਣ ਨਾਲ ਦਿਮਾਗ ਨੂੰ ਵਧੇਰੇ ਸੰਦਰਭ ਮਿਲਦਾ ਹੈ, ਜਿਸ ਨਾਲ ਯਾਦਦਾਸ਼ਤ ਹੋਰ ਮਜ਼ਬੂਤ ਬਣਦੀ ਹੈ। 5. ਮੂੰਹ ਬੰਦ ਕਰਕੇ ਖਾਓ। ਧਿਆਨ ਅਤੇ ਇੰਦਰੀਆਂ ਨੂੰ ਤਿੱਖਾ ਕਰਨ ਲਈ ਖਾਣੇ ਸਮੇਂ ਟੀਵੀ, ਫੋਨ ਜਾਂ ਕਿਤਾਬ ਕੋਈ ਵੀ ਚੀਜ਼ ਨਾ ਵੇਖੋ। ਸਿਰਫ ਖਾਣੇ ਦੀ ਸੁਗੰਧ, ਸੁਆਦ ਅਤੇ ਬਣਾਵਟ ਤੇ ਧਿਆਨ ਲਗਾਓ। ਇਸ ਨਾਲ ਵਰਤਮਾਨ ਵਿੱਚ ਰਹਿਣ ਦੀ ਸਮਰੱਥਾ ਵੱਧਦੀ ਹੈ ਅਤੇ ਧਿਆਨ ਹੋਰ ਮਜ਼ਬੂਤ ਹੁੰਦਾ ਹੈ। 6. ਉਂਗਲਾਂ ਨਾਲ ਹਿਸਾਬ ਕਰੋ। ਛੋਟੇ ਹਿਸਾਬ ਕੈਲਕੂਲੇਟਰ ਬਿਨਾਂ ਆਪਣੀਆਂ ਉਂਗਲਾਂ ਨਾਲ ਕਰਨ ਦੀ ਆਦਤ ਬਣਾਓ। ਹੱਥ ਅਤੇ ਦਿਮਾਗ ਇਕੱਠੇ ਕੰਮ ਕਰਨ ਲੱਗਦੇ ਹਨ ਅਤੇ ਦਿਮਾਗ ਦੇ ਦੋਵੇਂ ਹਿੱਸੇ ਸਰਗਰਮ ਹੋ ਜਾਂਦੇ ਹਨ। ਇਸ ਨਾਲ ਹਿਸਾਬ ਹੋਰ ਤੇਜ਼ ਅਤੇ ਆਸਾਨ ਬਣ ਜਾਂਦਾ ਹੈ। ਯਾਦ ਰੱਖੋ, ਦਿਮਾਗ ਮਾਸ ਨਹੀਂ, ਪਰ ਕੰਮ ਦੇ ਮਾਮਲੇ ਵਿੱਚ ਮਾਸ ਵਾਂਗ ਹੀ ਹੈ। ਜਿੰਨੀ ਚੁਣੌਤੀ ਦਿਓਗੇ, ਓਨਾ ਹੀ ਤਾਕਤਵਰ ਬਣੇਗਾ। ਇਹ 6 ਤਰੀਕੇ ਅੱਜ ਤੋਂ ਹੀ ਅਜ਼ਮਾਓ ਅਤੇ ਕੁਝ ਹਫ਼ਤਿਆਂ ਵਿੱਚ ਖੁਦ ਬਦਲਾਅ ਮਹਿਸੂਸ ਕਰੋਗੇ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਸੰਦ ਕਰੋ ਤੇ ਦੋਸਤਾਂ ਨਾਲ ਸਾਂਝੀ ਕਰਨਾ ਨਾ ਭੁੱਲਣਾ। ਚੈਨਲ ਨਾਲ ਜੁੜੇ ਰਹੋ। ਧੰਨਵਾਦ।